ਕਿੰਨਾ ਕੁ ਫਰਕ?
ਹਾਂਜੀ, ਬਾਰਿਸ਼ ਕਰਕੇ ਜੀ ਬਹੁਤ ਫਰਕ ਹੈ ਜੀ, ਬਹੁਤ। ਗਾਹਕੀ ਬਿਲਕੁਲ ਨਹੀਂ ਹੈਗਾ ਜੀ, ਜ਼ੀਰੋ ਲੈਵਲ ਤੇ ਹੈ ਜੀ, ਬਿਲਕੁਲ ਕੰਮ ਸਲੋ ਆ, ਬਿਲਕੁਲ ਜ਼ੀਰੋ ਲੈਵਲ ਤੇ ਹੈ ਜੀ।
ਰੇਟ ਦੇ ਵਿੱਚ ਕਿੰਨਾ ਕੁ ਫਰਕ ਪਿਆ, ਕਿੰਨੇ ਕੁ ਪਰਸੈਂਟ ਫਰਕ ਪਿਆ?
ਰੇਟ ਦੇ ਵਿੱਚ ਜੀ ਦੇਖੋ ਜੀ, ਹੁਣ ਬਰਸਾਤ ਪੈ ਰਹੀ ਹੈ, ਬਰਸਾਤ ਜਦ ਬੰਦ ਹੋਣਗੇ ਫਿਰ ਫਰੂਟ ਆਉਣਗੇ, ਫਿਰ ਉਹਦੇ ਵਿੱਚ ਰੇਟ ਦੇ ਵਿੱਚ ਬੜੋਤਰੀ ਹੋਣਗੇ ਜੀ, ਕਿਉਂਕਿ ਇਹ ਫਰੂਟ ਹੁਣ ਜਿਵੇਂ ਮੀਂਹ ਬੰਦ ਹੋਣਗੇ, ਮੀਂਹ ਤੋਂ ਬਾਅਦ ਮੰਡੀ 'ਚ ਆਣਗੇ, ਮੰਡੀ ਤੋਂ ਬਾਅਦ ਫਿਰ ਰੇਟ ਪਤਾ ਲੱਗੂਗਾ ਜੀ, ਤੇ ਮਤਲਬ ਸੇਬ ਦਾ ਰੇਟ ਵਧੂਗਾ ਜੀ।
ਇਸ ਟਾਈਮ ਸਭ ਨਾਲੋਂ ਮਹਿੰਗਾ ਫਰੂਟ ਕਿਹੜਾ ਤੁਹਾਡੇ ਕੋਲ?
ਇਸ ਟਾਈਮ ਜੀ ਸੇਬ ਆ ਜੀ, ਬੱਬੂ ਕੋਸਾ ਜੀ, ਡਰੈਗਨ ਫਰੂਟ ਆ ਜੀ, ਆਵਾਗਾਡੋ ਆ ਜੀ, ਇਹਨਾਂ ਦਾ ਰੇਟ।
ਸੇਬ ਕਿੱਥੋਂ ਮੰਗਵਾਉਂਦੇ ਹੋ ਤੁਸੀਂ?
ਸੇਬ ਆਪਣਾ ਕੁੱਲੂ ਤੋਂ ਵੀ ਆਂਦਾ ਜੀ, ਸ਼ਿਮਲੇ ਤੋਂ ਵੀ ਆਂਦਾ ਜੀ। ਜੀ ਇੰਪੋਰਟਡ ਸੇਬ ਵੀ ਹੈ, ਇੰਪੋਰਟਡ ਸੇਬ ਜੀ ਸਾਢੇ ਤਿੰਨ ਸੌ, ਤਿੰਨ ਸੌ ਦਾ ਰੇਟ ਆ ਜੀ। ਠੀਕ ਹੈ ਜੀ, ਤੇ ਮਤਲਬ ਹੁਣ ਤਾਂ ਇੰਪੋਰਟਡ ਸੇਬ ਬਹੁਤ ਕਮ ਹੈ, ਤੇ ਮਤਲਬ ਇੰਪੋਰਟਡ ਦਾ ਹੁਣ ਇਹਨਾਂ ਵਿਕਣੀ ਨਹੀਂ, ਆਪਣਾ ਲੋਕਲ ਹੀ ਸੇਬ ਚੱਲਦਾ ਜੀ, ਕੁੱਲੂ ਦਾ ਸੇਬ। ਕੁੱਲੂ ਦਾ ਸੇਬ ਵੀ ਹੁਣ ਆਉਣਾ ਬੰਦ ਹੋਇਆ ਹੋਇਆ ਜੀ।
ਸਟੋਰ ਹੋਇਆ ਫਰੂਟ ਵੀ ਤੁਸੀਂ ਅ, ਮੰਗਵਾਉਂਦੇ ਹੋ?
ਹਾਂਜੀ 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 ਮੰਗਾਉਂਦੇ ਆ ਜੀ। ਬੱਬੂ ਕੋਸਾ ਹੋ ਗਿਆ ਜੀ, ਆਲੂ ਬੁਖਾਰੇ ਹੋ ਗਏ ਜੀ, ਇਹ ਸਾਰੇ ਸਟੋਰ ਦੇ ਹੀ ਸਮਾਨ ਆਉਂਦੇ ਨੇ ਜੀ ਇਹ ਇਸ ਟਾਈਮ।
ਵੀਰੇ, ਰੇਟਾਂ ਤੇ ਬਹੁਤ ਫਰਕ ਹੈ, ਸਾਰੇ ਪਾਸੇ ਤੇ ਮੀਂਹ ਖੜਿਆ ਹੋਇਆ। ਹਰ ਪਿੰਡਾਂ 'ਚ, ਹਰ ਸ਼ਹਿਰ ਤੋਂ ਕਿਤੇ ਕਿੰਨਾ ਬੁਰਾ ਹਾਲ ਆ। ਠੀਕ ਆ, ਸਬਜ਼ੀ ਪਿੱਛੇ ਆਉਂਦੀ ਨਹੀਂ ਵੀਰੇ ਕੋਈ, ਸਮਝਣ ਗੱਲ ਹੈ। ਇੱਥੇ ਗਾਹਕ ਕਹਿੰਦੇ ਮਹਿੰਗੀਆਂ ਸਬਜ਼ੀ ਹੋ ਗਈਆਂ ਬਾਈ, ਗਾਹਕ ਬਹੁਤ ਸਾਰੇ ਬੰਦਾ ਗਰੀਬ ਬੰਦੇ ਕਿੱਥੇ ਖਾ ਲੂਗੇ ਦੱਸੋ, ਹੈ ਕਿ ਨਹੀਂ ਗੱਲ ਜੀ? ਮੀਂਹ ਪਿਆ ਹੋਇਆ, ਮੀਂਹ ਰੋਲ ਨਿਕਲਦੇ ਨੇ ਹੈਗੇ, ਸਬਜ਼ੀਆਂ ਇੱਥੇ ਖਰਾਬ ਹੋ ਰਹੀਆਂ ਦੁਕਾਨਦਾਰਾਂ ਦੇ, ਸਾਨੂੰ ਧੰਦਾ ਰੱਖਣਾ ਪੈਂਦਾ ਸਾਨੂੰ ਸਬਜ਼ੀਆਂ ਤੋਂ, ਹੈ ਕਿ ਨਹੀਂ ਗੱਲ ਜੀ?
ਕਿਹੜੀ ਕਿਹੜੀ ਸਬਜ਼ੀ ਹੈ ਜਿਹੜੀ ਬਾਹਰੋਂ ਮੰਗਵਾਉਂਦੇ ਹੋ?
ਵੀ ਸਬਜ਼ੀ ਕੋਲ ਮਿਲਾ ਕੇ ਥੋੜ੍ਹੇ ਲੋਕਾਂ ਮਾਰ ਦੇ ਕੇ ਬੈਂਗਣ ਕਈਏ ਭਿੰਡੀਆਂ ਲੋਕਾਂ ਆਉਂਦੀਆਂ, ਬਾਕੀ ਸਬਜ਼ੀ ਸਾਰੀ ਬਾਹਰੋਂ ਆਉਂਦੀਆਂ ਨੇ। ਆਪਣੇ ਤੋਂ ਆਲੂ ਪਿਆਜ਼ ਛੱਡ ਕੇ ਆਉਂਦਾ ਕੀ ਆ, ਸਬਜ਼ੀ ਸਾਰੀ ਬਾਹਰੋਂ ਆਉਂਦੀਆਂ ਜੀ ਬਾਹਰੋਂ।
ਕਿਹੜੀ ਸਬਜ਼ੀ ਇਸ ਟਾਈਮ ਮਹਿੰਗੀ ਹੈ ਸਭ ਨਾਲੋਂ?
ਸਬਜ਼ੀ ਵੀ ਇਸ ਸਮੇਂ ਸਭ ਤੋਂ ਮਹਿੰਗਾ ਮਟਰ ਹੈ ਵੀਰੇ, ਮਟਰ ਗੋਭੀ ਸਭ ਹਿਮਾਚਲ ਹੁੰਦਾ ਸਭ ਮਹਿੰਗਾ, ਉੱਥੇ ਹੜ੍ਹ ਆਇਆ ਹੋਇਆ, ਰਸਤੇ ਸਾਰੇ ਬਲੋਕ ਨੇ, ਦੂਰੋਂ ਗੱਡੀਆਂ ਆਉਂਦੀਆਂ ਨੇ। ਠੀਕ ਹੈ ਜੀ, ਇਹ ਸਬਜ਼ੀਆਂ ਸਾਰੀਆਂ ਬਹੁਤ ਮਹਿੰਗੀਆਂ ਵੀਰੇ।
ਖਰੀਦ ਰਹੇ ਨੇ ਲੋਕੀ ਮਟਰ ਕਿ ਨਹੀਂ?
ਨਹੀਂ, ਕਿੱਥੇ ਅਸੀਂ ਬੰਦ ਕਰਤਾ ਜੀ, ਵੇਚਣੇ ਬੰਦ ਕਰਤਾ ਜੀ, ਵੇਚਦੇ ਹਾਂ ਅਸੀਂ ਫਰੋਜ਼ਨ ਦਾਣਾ ਵੇਚਦੇ ਹਾਂ ਅਸੀਂ।
ਜਿੱਦਾਂ ਕੱਲ ਦੀ ਬਾਰਿਸ਼ ਹੋ ਰਹੀ ਆ, ਗਾਹਕੀ ਤੇ ਕਿੰਨਾ ਕੁ ਅਸਰ?
ਹਾਂਜੀ ਹਾਂਜੀ, ਬਹੁਤ ਸਾਰੇ ਵੀਰੇ ਗਾਂਹ ਨਿਕਲਦੇ ਨੇ ਹੈਗੇ ਜੀ, ਅਸੀਂ ਬੈਠੇ ਹਾਂ ਵਿਹਲੇ, ਕੀ ਕਰੀਏ ਦੱਸੋ, ਸਾਨੂੰ ਧੰਦਾ ਬੈਠਣਾ ਬੈਠਣਾ ਪੈਂਦਾ ਜੀ।
ਤੇ ਅਹ, ਜਿਹੜੇ ਸਟੋਰੇਜ ਸਮਾਨ ਹੁੰਦਾ, ਉਹ ਸਟੋਰੇਜ ਸਬਜ਼ੀ ਹੁੰਦੀ ਹੈ, ਉਹ ਵੀ ਖਰੀਦਦੇ ਹੋ ਤੁਸੀਂ?
ਤੇ ਰੱਖਦੇ ਹਾਂ, ਮਾੜੇ ਮੋਟੇ ਰੱਖਣਾ ਪੈਂਦਾ, ਜੇ ਗਾਹਕ ਮੰਗਦਾ ਕਹਿੰਦੇ ਰੋਜ਼ ਦੇ ਥਾਂ ਦੇ ਦੋ।